ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਫੇਰ ਲੈ ਕੇ ਆਈ ਹਾਂ ਕੁੰਡੇ ਬੰਦ ਕਰਨ ਦਾ ਇੱਕ ਅਲੱਗ ਜਿਹਾ ਤਰੀਕਾ। ਆਪਾਂ ਕੁੰਡੇ ਬੰਦ ਕਰਾਂਗੇ ਬਿਲਕੁਲ ਅਲੱਗ ਜਿਹੇ ਤਰੀਕੇ ਦੇ ਨਾਲ ਤੇ ਕੁੰਡਿਆਂ ਦੀ ਲੁੱਕ ਉਹਦੇ ਨਾਲ ਅਲੱਗ ਆਊਗੀ। ਤੁਸੀਂ ਇਹ ਆਪਣਾ ਗਲੇ ਦੇ ਕੁੰਡੇ ਇੱਦਾਂ ਬੰਦ ਕਰ ਸਕਦੇ ਹੋ, ਟੌਪ ਟੂ ਡਾਊਨ ਤੇ ਬੰਦ ਕਰ ਸਕਦੇ ਹੋ, ਮਤਲਬ ਕਿ ਕਾਫੀ ਜਗ੍ਹਾ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਬਿਲਕੁਲ ਲੁੱਕ ਆਊਗੀ ਜਿਸ ਤਰ੍ਹਾਂ ਮੋਤੀ ਲਗਾਏ ਹੁੰਦੇ ਆ, ਛੋਟੇ ਛੋਟੇ ਮੋਤੀਆਂ ਦੀ ਲੁੱਕ ਆਊਗੀ, ਬਿਲਕੁਲ ਵਧੀਆ ਲੱਗੂਗਾ ਤੇ ਕੁੰਡੇ ਬੰਦ ਕਰਨੇ ਵੀ ਸੌਖੇ ਹੈ, ਬਿਗਨਰਸ ਵੀ ਇਹਨੂੰ ਆਰਾਮ ਨਾਲ ਕਰ ਸਕਦੇ ਆ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ ਕੁੰਡੇ ਬੰਦ ਕਰ ਰਹੇ ਹਾਂ ਬਿਲਕੁਲ ਹੀ ਅਲੱਗ ਤਰੀਕੇ ਨਾਲ, ਮੋਤੀਆਂ ਵਰਗੇ ਕੁੰਡੇ ਸਾਡੇ ਇਹ ਬਣ ਕੇ ਆਣਗੇ। ਤਾਂ ਫਿਰ ਸ਼ੁਰੂ ਕਰੀਏ। ਤੇ ਇਹ ਦੇਖੋ, ਇਹ ਕੁੰਡੇ ਬੰਦ ਕਰਨ ਲਈ ਅਸੀਂ ਕੀ ਕਰਾਂਗੇ, ਜਿਹੜਾ ਪਹਿਲਾ ਕੁੰਡਾ ਉਹਨੂੰ ਅਸੀਂ ਇੱਦਾਂ ਸਿੱਧਾ ਬੁਣ ਲਵਾਂਗੇ। ਪਹਿਲੇ ਕੁੰਡੇ ਨੂੰ ਸਿੱਧਾ ਬੁਣ ਲਿਆ, ਕੁਛ ਵੀ ਨਹੀਂ ਕੀਤਾ। ਦੂਜਾ ਕੁੰਡਾ ਲਿਆ, ਇਹਨੂੰ ਸਿੱਧਾ ਬੁਣਿਆ, ਸਿੱਧਾ ਬੁਣਿਆ, ਇਹਨੂੰ ਫੇਰ ਇੱਥੇ ਪਾ ਲਿਆ, ਇਹਨੂੰ ਇੱਕ ਵਾਰੀ ਫੇਰ ਬੁਣਿਆ, ਇਹ ਕੁੰਡੇ ਨੂੰ ਇੱਥੇ ਪਾ ਲਿਆ। ਫੇਰ ਅਸੀਂ ਇਹਨੂੰ ਇੱਕ ਵਾਰੀ ਫੇਰ ਬੁਣਿਆ, ਤੀਜੀ ਵਾਰੀ ਇੱਥੇ ਪਾ ਲਿਆ। ਅਸੀਂ ਇੱਕ ਕੁੰਡੇ ਨੂੰ ਤਿੰਨ ਵਾਰੀ ਬੁਣ ਲਿਆ, ਠੀਕ ਹੈ। ਇਸ ਤੋਂ ਬਾਅਦ ਫਿਰ ਕੀ ਕਰਨਾ, ਫਿਰ ਅਸੀਂ ਇਸ ਕੁੰਡੇ ਨੂੰ ਬੁਣਨਾ। ਬੁਣ ਕੇ ਅਸੀਂ ਜਿਹੜਾ ਪਹਿਲੇ ਵਾਲਾ ਕੁੰਡਾ ਇਹਦੇ ਉੱਪਰੋਂ ਇੱਦਾਂ ਉਤਾਰ ਦੇਣਾ, ਫਿਰ ਦੂਜੇ ਵਾਲਾ ਕੁੰਡਾ ਬੁਣਨਾ, ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਉਤਾਰ ਦੇਣਾ, ਫਿਰ ਅਸੀਂ ਤੀਜੇ ਵਾਲਾ ਕੁੰਡਾ ਬੁਣਨਾ, ਫਿਰ ਅਸੀਂ ਇਹਨੂੰ ਇਹਦੇ ਉੱਪਰੋਂ ਉਤਾਰ ਦੇਣਾ। ਇੱਦਾਂ ਕਰਦੇ ਹੋਏ ਇੱਕ ਇਹ ਸਾਡਾ ਬੀੜ ਬਣ ਗਿਆ। ਇਸ ਤੋਂ ਬਾਅਦ ਫਿਰ ਅਗਲਾ ਕੁੰਡਾ ਅਸੀਂ ਸਿੱਧਾ ਹੀ ਬੁਣਾਂਗੇ, ਇੱਕ ਕੁੰਡਾ ਇਹਦੇ ਉੱਪਰੋਂ, ਇਹਨੂੰ ਕੁੰਡੇ ਨੂੰ ਇਹਦੇ ਉੱਪਰੋਂ ਇੱਦਾਂ ਉਤਾਰ ਦਾਂਗੇ। ਅਗਲਾ ਕੁੰਡਾ ਫਿਰ ਅਸੀਂ ਸਿੱਧਾ ਬੁਣਾਂਗੇ, ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਉਤਾਰ ਦਾਂਗੇ, ਦੋ। ਅਗਲਾ ਤੀਜਾ ਕੁੰਡਾ ਵੀ ਅਸੀਂ ਸਿੱਧਾ ਬੁਣਾਂਗੇ ਤੇ ਇਹਦੇ ਉੱਪਰੋਂ ਅਸੀਂ ਇੱਦਾਂ ਉਤਾਰ ਦਾਂਗੇ। ਅਸੀਂ ਹੁਣ ਤਿੰਨ ਕੁੰਡੇ ਬੰਦ ਕਰ ਚੁੱਕੇ ਹਾਂ। ਫਿਰ ਅਸੀਂ ਇੱਦਾਂ ਹੀ ਰਿਪੀਟ ਕਰਾਂਗੇ ਜਿੱਦਾਂ ਅਸੀਂ ਇੱਥੋਂ ਸ਼ੁਰੂ ਤੋਂ ਕੀਤਾ ਸੀ। ਦੇਖੋ ਕਿੱਦਾਂ, ਇਹ ਕੁੰਡੇ ਨੂੰ ਇਸ ਸਿਲਾਈ 'ਚ ਪਾਇਆ, ਇੱਕ ਵਾਰੀ ਬੁਣਿਆ, ਸਿੱਧਾ ਹੀ ਬੁਣ ਰਹੇ ਹਾਂ, ਪਰ ਇਹ ਧਿਆਨ ਰੱਖਣਾ ਨਾ ਕੋਈ ਪੁੱਠਾ ਨਾ ਕੁਛ ਹੋਰ, ਸਿੱਧਾ ਹੀ ਇੱਕ ਬੀਡ, ਇੱਕ ਕੁੰਡਾ ਬਣਾ ਲਿਆ। ਇੱਕ ਕੁੰਡਾ ਬਣਾਉਣ ਤੋਂ ਬਾਅਦ ਇਹਨੂੰ ਵਾਪਸ ਇਸੇ ਸਿਲਾਈ 'ਚ ਪਾ ਲਿਆ ਇੱਦਾਂ। ਫਿਰ ਅਸੀਂ ਇਹਨੂੰ ਲਿਆ, ਫਿਰ ਇਹਨੂੰ ਬੁਣਿਆ, ਬੁਣ ਕੇ ਫਿਰ ਇਹਨੂੰ ਵਾਪਸ ਇਸੇ ਸਿਲਾਈ 'ਚ ਪਾ ਲਿਆ, ਤਿੰਨ। ਅਸੀਂ ਇੱਕ ਤੋਂ ਤਿੰਨ ਕੁੰਡੇ ਬਣਾ ਲਏ ਤੇ ਤਿੰਨੇ ਅਸੀਂ ਸਿੱਧੇ ਬਣਾਏ। ਹੁਣ ਅਸੀਂ ਪਹਿਲੇ ਕੁੰਡੇ ਨੂੰ ਬੁਣਿਆ ਸਿੱਧਾ, ਦੂਜੇ ਕੁੰਡੇ ਨੂੰ ਬੁਣਿਆ ਸਿੱਧਾ, ਪਹਿਲੇ ਕੁੰਡੇ ਨੂੰ ਅਸੀਂ ਦੂਜੇ ਦੇ ਉੱਪਰ ਉਤਾਰਤਾ, ਤੀਜੇ ਕੁੰਡੇ ਨੂੰ ਬੁਣਿਆ ਸਿੱਧਾ, ਅਸੀਂ ਫਿਰ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਉਤਾਰਤਾ। ਇੱਕ ਤੋਂ ਅਸੀਂ ਤਿੰਨ ਬਣਾਏ, ਤਿੰਨਾਂ ਨੂੰ ਅਸੀਂ ਬੰਦ ਕਰਤਾ। ਅਗਲਾ ਕੁੰਡਾ ਫਿਰ ਅਸੀਂ ਸਿੱਧਾ ਲਿਆ, ਇੱਕ ਆ ਗਿਆ ਸਾਡਾ, ਦੇਖੋ ਧਿਆਨ ਨਾਲ, ਹੁਣ ਇਹਦੇ ਉੱਪਰੋਂ ਉਤਾਰਤਾ, ਇਹ ਇਹਦੇ ਉੱਪਰੋਂ ਅਸੀਂ ਇੱਦਾਂ ਉਤਾਰਤਾ। ਠੀਕ ਹੈ, ਅਸੀਂ ਇੱਕ ਕੁੰਡਾ ਬੰਦ ਕੀਤਾ। ਇੱਦਾਂ ਹੀ ਅਸੀਂ ਇਹਨਾਂ ਨੂੰ ਬਾਰ-ਬਾਰ ਰਿਪੀਟ ਕਰੀ ਜਾਣਾ। ਦੇਖੋ ਕਿੱਦਾਂ ਇੱਕ ਕੁੰਡਾ ਬੰਦ ਕਰ ਲਿਆ ਸੀ, ਫਿਰ ਅਸੀਂ ਦੂਜਾ ਬੁਣਿਆ, ਦੂਜੇ ਨੂੰ ਬੰਦ ਕਰਤਾ, ਫਿਰ ਅਸੀਂ ਤੀਜਾ ਬੁਣਿਆ, ਤੀਜੇ ਨੂੰ ਬੰਦ ਕਰਤਾ। ਠੀਕ ਹੈ, ਅਸੀਂ ਇੱਥੇ ਤਿੰਨ ਕੁੰਡੇ, ਜਦੋਂ ਅਸੀਂ ਤੀਜਾ ਕੁੰਡਾ ਬੰਦ ਕਰਦੇ ਹਾਂ ਤਾਂ ਤੀਜੇ ਕੁੰਡੇ ਨੂੰ ਬੰਦ ਕਰਨ ਤੋਂ ਬਾਅਦ ਵਾਪਸ ਅਸੀਂ ਇਸੇ ਸਿਲਾਈ 'ਚ ਪਾ ਲੈਂਦੇ ਹਾਂ। ਦੇਖੋ, ਇੱਦਾਂ ਸਾਡੇ ਇਹ ਇੱਦਾਂ ਆਊਗੀ, ਇਹ ਇੱਦਾਂ ਦੇਖੋ ਬਣ ਗਿਆ। ਠੀਕ ਹੈ, ਤੀਜੇ ਕੁੰਡੇ ਨੂੰ ਵਾਪਸ ਅਸੀਂ ਇਸੇ ਸਿਲਾਈ 'ਚ ਪਾ ਲੈਂਦੇ ਹਾਂ। ਤੀਜੇ ਕੁੰਡੇ ਨੂੰ ਵਾਪਸ ਇਸੇ ਸਿਲਾਈ 'ਚ ਪਾ ਕੇ ਫਿਰ ਅਸੀਂ ਇਹਨੂੰ ਬੁਣਦੇ ਹਾਂ ਸਿੱਧਾ ਇੱਕ ਵਾਰੀ, ਫਿਰ ਇਹਨੂੰ ਅਸੀਂ ਉਲਟਾ ਕੇ ਸਿੱਧਾ ਹੀ ਇਸੇ ਸਿਲਾਈ 'ਚ ਪਾ ਲੈਂਦੇ ਹਾਂ। ਇਹਨੂੰ ਫਿਰ ਅਸੀਂ ਕੁੰਡੇ ਨੂੰ ਇਸ ਤੋਂ ਬਣਾਉਂਦੇ ਹਾਂ ਇੱਕ ਵਾਰੀ ਸਿੱਧਾ, ਫਿਰ ਅਸੀਂ ਇਹਨੂੰ ਇੱਦਾਂ ਹੀ ਉਲਟਾ ਕੇ ਇੱਥੇ ਪਾ ਲੈਂਦੇ ਹਾਂ। ਆਹ ਦੇਖੋ, ਇੱਕ ਕੁੰਡਾ ਸੀ, ਇੱਕ ਚੋਂ ਅਸੀਂ ਦੋ ਹੋਰ ਬਣਾ ਲਏ, ਤਿੰਨ ਕੁੰਡੇ ਬਣ ਗਏ। ਤਿੰਨ ਕੁੰਡੇ ਬਣਨ ਤੋਂ ਬਾਅਦ ਅਸੀਂ ਫਿਰ ਪਹਿਲੇ ਕੁੰਡੇ ਨੂੰ ਬੁਣਨਾ ਸਿੱਧਾ। ਦੇਖੋ, ਸਾਰੇ ਕੁੰਡੇ ਅਸੀਂ ਸਿੱਧੇ ਹੀ ਬੁਣ ਰਹੇ ਹਾਂ। ਪਹਿਲੇ ਕੁੰਡੇ ਨੂੰ ਸਿੱਧਾ ਬੁਣਿਆ, ਦੂਜੇ ਕੁੰਡੇ ਨੂੰ ਸਿੱਧਾ ਬੁਣਿਆ। ਪਹਿਲਾ ਤੇ ਦੂਜਾ ਸਿੱਧਾ ਬੁਣਨ ਤੋਂ ਬਾਅਦ ਪਹਿਲੇ ਕੁੰਡੇ ਨੂੰ ਲਿਆ, ਦੂਜੇ ਦੇ ਉੱਪਰੋਂ ਉਤਾਰਤਾ। ਫਿਰ ਅਸੀਂ ਜਿਹੜਾ ਤੀਸਰਾ ਕੁੰਡਾ ਸੀ ਉਹਨੂੰ ਸਿੱਧਾ ਬੁਣਿਆ ਤੇ ਫਿਰ ਅਸੀਂ ਇਹਨੂੰ ਲਿਆ ਤੇ ਇਹਦੇ ਉੱਪਰੋਂ ਉਤਾਰਤਾ। ਹੁਣ ਜਿੱਦਾਂ ਅਸੀਂ ਤੀਜਾ ਕੁੰਡਾ ਸ਼ੁਰੂ ਕੀਤਾ ਸੀ, ਉੱਥੋਂ ਇੱਕ ਤੋਂ ਤਿੰਨ ਬਣਾਏ, ਤਿੰਨ ਤੋਂ ਇੱਕ ਬਣਾ ਕੇ ਫਿਰ ਸਾਡਾ ਇੱਕੋ ਹੀ ਕੁੰਡਾ ਸਿਲਾਈ 'ਚ ਫੇਰ ਰਹਿ ਗਿਆ। ਹੁਣ ਅਸੀਂ ਇਸ ਤੋਂ ਬਾਅਦ ਅਗਲਾ ਕੁੰਡਾ ਲਿਆ, ਪਹਿਲਾ ਆ ਗਿਆ ਸਾਡਾ। ਦੇਖੋ, ਇਹਨੂੰ ਅਸੀਂ ਪਹਿਲਾ ਕੁੰਡਾ ਕਾਊਂਟ ਕਰ ਰਹੇ ਹਾਂ। ਪਹਿਲਾ ਕੁੰਡਾ ਆ ਗਿਆ, ਇਹਨੂੰ ਇਹਦੇ ਉੱਪਰੋਂ ਉਤਾਰਤਾ, ਸਾਡਾ ਇੱਕ ਕੁੰਡਾ ਘਟ ਗਿਆ। ਫਿਰ ਸਾਡਾ ਹੁਣ ਦੂਜਾ ਕੁੰਡਾ ਆ ਗਿਆ, ਅਸੀਂ ਇਹਨੂੰ ਇਹਦੇ ਉੱਪਰੋਂ ਲਿਆ, ਸਾਡਾ ਇੱਕ ਕੁੰਡਾ ਘਟ ਗਿਆ, ਦੋ ਹੋ ਗਏ। ਇਸ ਤੋਂ ਬਾਅਦ ਅਸੀਂ ਦੇਖੋ ਤੀਜਾ ਕੁੰਡਾ ਲਿਆ, ਅਸੀਂ ਇਹਦੇ ਉੱਪਰੋਂ ਉਤਾਰਤਾ, ਸਾਡੇ ਤਿੰਨ ਕੁੰਡੇ ਘਟ ਗਏ। ਅਸੀਂ ਤਿੰਨ ਕੁੰਡੇ ਘਟਾ ਲਏ। ਤਿੰਨ ਕੁੰਡੇ ਘਟਾਉਣ ਤੋਂ ਬਾਅਦ ਜਿਹੜਾ ਤੀਜਾ ਕੁੰਡਾ, ਇਹਨੂੰ ਫਿਰ ਅਸੀਂ ਇੱਦਾਂ ਹੀ ਵਾਪਸ ਇੱਧਰ ਪਾ ਲਿਆ। ਪਾਇਆ, ਇਹਨੂੰ ਇੱਕ ਵਾਰੀ ਬੁਣ ਲਿਆ ਸਿੱਧਾ ਹੀ, ਬੁਣ ਕੇ ਇੱਦਾਂ ਹੀ ਪਾ ਲੈਣਾ। ਦੇਖੋ, ਦੂਜੀ ਵਾਰ ਬੁਣ ਲਿਆ, ਇਹਨੂੰ ਸਿੱਧਾ ਹੀ ਇੱਧਰ ਪਾ ਲਿਆ। ਸਾਡੇ ਤਿੰਨ ਕੁੰਡੇ ਬਣ ਗਏ। ਤਿੰਨ ਕੁੰਡੇ ਬੁਣਨ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਪਹਿਲੇ ਕੁੰਡੇ ਨੂੰ ਬੁਣਿਆ ਸਿੱਧਾ ਹੀ, ਦੂਜੇ ਕੁੰਡੇ ਨੂੰ ਬੁਣਿਆ ਸਿੱਧਾ ਹੀ, ਪਹਿਲੇ ਕੁੰਡੇ ਨੂੰ ਚੁੱਕਿਆ, ਦੂਜੇ ਦੇ ਉੱਪਰੋਂ ਉਤਾਰਤਾ। ਤੀਜੇ ਕੁੰਡੇ ਨੂੰ ਬੁਣਿਆ ਸਿੱਧਾ ਹੀ, ਇਹ ਕੁੰਡੇ ਨੂੰ ਚੁੱਕਿਆ, ਇਹਦੇ ਉੱਪਰੋਂ ਉਤਾਰਤਾ। ਫਿਰ ਸਾਡਾ ਤਿੰਨਾਂ ਚੋਂ ਇੱਕ ਕੁੰਡੇ ਦਾ ਇੱਕ ਕੁੰਡਾ ਰਹਿ ਗਿਆ। ਫਿਰ ਅਸੀਂ ਇੱਦਾਂ ਹੀ ਤਿੰਨ ਕੁੰਡੇ, ਇੱਕ ਕੁੰਡਾ ਲਿਆ, ਇੱਕ ਘਟਾਤਾ, ਦੂਜਾ ਲਿਆ, ਦੂਜਾ ਘਟਾਤਾ, ਤੀਜਾ ਲਿਆ। ਆ ਦੇਖੋ, ਤੀਜੇ ਨੂੰ ਘਟਾਤਾ। ਤੀਜੇ ਕੁੰਡੇ ਨੂੰ ਘਟਾਉਣ ਤੋਂ ਬਾਅਦ ਅਸੀਂ ਇੱਥੋਂ 1 ਤੋਂ 3 ਇਹਦੇ ਦੁਬਾਰਾ ਬਣਾਉਂਦੇ ਹਾਂ। ਬਸ ਇੱਦਾਂ ਹੀ ਅਸੀਂ ਇਹਨੂੰ ਰਿਪੀਟ ਕਰੀ ਜਾਵਾਂਗੇ ਤੇ ਇੱਦਾਂ ਦੇਖੋ ਸਾਡੇ ਇੱਦਾਂ ਮੋਤੀਆਂ ਵਰਗੇ ਇੱਦਾਂ ਕੁੰਡੇ ਬੰਦ ਕਰੇ ਸਾਡੇ ਆ ਜਾਣੇ। ਬਹੁਤ ਹੀ ਸੋਲਿਡ ਜਿਹੇ ਕੁੰਡੇ ਬੰਦ ਹੁੰਦੇ ਨੇ, ਵਧੀਆ ਨੇ। ਕੈਪ ਤੁਸੀਂ ਬਣਾ ਰਹੇ ਹੋ, ਕੈਪ ਦੇ ਨੀਚੇ ਇੱਦਾਂ ਬਣਾਓ, ਵਧੀਆ ਲੱਗੂਗੀ ਤੇ ਤੁਸੀਂ ਕਈ ਜਗ੍ਹਾ ਇਹਨੂੰ ਯੂਜ਼ ਕਰ ਸਕਦੇ ਹੋ। ਤਾਂ ਮੈਂ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੀ ਹਾਂ। ਦੇਖੋ, ਬਿਲਕੁਲ ਅਸੀਂ ਸਾਰੇ ਸਿੱਧੇ ਸਿੱਧੇ ਕੁੰਡੇ ਕੀਤੇ ਆ। ਦੇਖੋ, ਸਿੱਧੇ ਕੁੰਡਿਆਂ ਦੇ ਨਾਲ ਬੜੀ ਪਿਆਰੀ ਇੱਦਾਂ ਬੀਡਸ ਸੀ ਸਾਡੇ, ਇਹ ਇੱਦਾਂ ਛੋਟੇ ਛੋਟੇ ਜਿਹੇ ਬੀਡਸ ਦੇ ਟਾਈਪ ਇਹ ਬਣ ਕੇ ਆ ਗਏ। ਤੁਸੀਂ kingiri ਵੀ ਕਹਿ ਸਕਦੇ ਹੋ, ਬੀਡਸ ਵੀ ਕਹਿ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਦੇਖੋ, ਇੱਦਾਂ ਲੁੱਕ ਇਹਦੀ ਬਿਲਕੁਲ ਹੀ ਅਮੇਜ਼ਿੰਗ ਆਊਗੀ। ਤਾਂ ਫਿਰ ਆਪਾਂ ਇਹ ਸਾਰੇ ਹੀ ਕੁੰਡੇ ਬੰਦ ਕਰਕੇ ਇਹਦੀ ਲੁੱਕ ਦੇਖ ਲੈਂਦੇ ਹਾਂ। ਆ ਦੇਖੋ, ਕੁੰਡਿਆਂ ਦੀ ਲੁੱਕ ਕੁਛ ਇਸ ਤਰ੍ਹਾਂ ਆਏਗੀ। ਆ ਦੇਖੋ, ਬਿਲਕੁਲ ਛੋਟੇ ਛੋਟੇ ਜਿਹੇ kingiri ਵਾਲੇ ਬੀਡਸ ਵਾਂਗੇ ਬਣ ਕੇ ਆਉਣਗੇ। ਟੌਪ ਟੂ ਡਾਊਨ ਜਿਸ ਤਰ੍ਹਾਂ ਬਾਹਾਂ ਤੇ ਤੁਸੀਂ ਬਣਾ ਰਹੇ ਹੋ, ਨੀਚੋਂ ਇੱਦਾਂ ਦੇ ਕੁੰਡੇ ਘਟਾਓਗੇ ਤਾਂ ਦੇਖੋ ਕਿੰਨੀ ਵਧੀਆ ਲੱਗਣਗੇ। ਆ ਦੇਖੋ, ਤੁਸੀਂ ਇਹਦੇ ਕੈਪ 'ਚ ਯੂਜ਼ ਕਰ ਸਕਦੇ ਹੋ, ਗਲੇ ਦੇ ਕੁੰਡੇ ਇੱਦਾਂ ਘਟਾ ਸਕਦੇ ਹੋ। ਗਲੇ ਦੇ ਕੁੰਡੇ ਦੇਖੋ, ਉੱਪਰੋਂ kingiri ਜੀ ਬਹੁਤ ਹੀ ਵਧੀਆ ਲੱਗੂਗੀ, ਜਿੱਦਾਂ ਮੋਤੀ ਹੁੰਦੇ ਨੇ। ਤੁਸੀਂ ਚਾਹੋ ਤਾਂ ਸੇਮ ਕਲਰ 'ਚ, ਚਾਹੋ ਤਾਂ ਆਪੋਜ਼ਿਟ ਕਲਰ 'ਚ ਵੀ ਉੱਪਰ ਇੱਕ ਸਿਲਾਈ ਪਾ ਕੇ ਉਹਦੇ ਨਾਲ ਇੱਦਾਂ ਬੰਦ ਕਰ ਸਕਦੇ ਹੋ। ਇੱਦਾਂ ਇਹਨੂੰ ਕਈ ਜਗ੍ਹਾ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਫਿਰ ਦੱਸਿਓ ਇਹ ਵਾਲੇ ਕਿੱਦਾਂ ਦੇ ਲੱਗੇ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ, ਇੱਕ ਨਵੇਂ ਪ੍ਰੋਜੈਕਟ ਦੇ ਨਾਲ।